ਯਾ, ਜਿੱਦਾਂ ਅ, ਜਿਵੇਂ ਤੁਸੀਂ ਕਿਹਾ ਕਿ ਨਾਈਨਟੀਜ਼ ਵਾਲੀ ਚੀਜ਼ ਹੈਗੀ ਹੈ, ਬਟ ਹਾਲੇ ਵੀ ਨਾ ਇੱਦਾਂ ਹੁੰਦਾ ਹੈ ਕਿ ਕਈ ਕੁੜੀਆਂ ਦਾ ਨਾ ਵਿਆਹ ਛੇਤੀ ਕਰ ਦਿੰਦੇ ਹੈ ਅਤੇ ਉਹ ਕੁਝ ਮਹੀਨੇ ਹੀ ਚੱਲਦੀ ਹੈ, because ਇੰਨੀ ਅ, ਇੱਕ ਮੈਚੋਰਿਟੀ ਲੈਵਲ ਨਹੀਂ ਹੁੰਦਾ। ਮੈਂ ਤੁਹਾਨੂੰ, ਤੁਸੀਂ ਬਹੁਤ ਐਕਸਪੀਰੀਅੰਸ ਲਾਈਫ ਦੇ ਦੇਖੇ ਹੈ, as a mother, as a wife, everything, as an actor.
ਯਾ, ਇਹ ਬੇਸਿਕਲੀ ਇੱਕ ਸਾਡੀ ਕੰਡੀਸ਼ਨਿੰਗ ਬਣੀ ਹੈ, ਜੋ ਕਿ ਮਤਲਬ ਮੇਰੀ ਵੀ ਕੰਡੀਸ਼ਨਿੰਗ ਸੀ। ਜਦੋਂ ਮੈਂ ਛੋਟੀ ਸੀ, ਮੈਂ ਸੋਚਿਆ ਸੀ ਕਿ ਪੱਚੀ ਤੱਕ ਮੈਂ ਸੁਪਰਸਟਾਰ ਬਣ ਜਾਊਂਗੀ, ਫਿਰ ਜਾਂ ਫਿਰ ਮੈਂ ਸਭ ਮੈਂ ਰਿਟਾਇਰ ਹੋ ਕੇ ਫਿਰ ਵਿਆਹ ਕਰੂੰਗੀ, because ਪੱਚੀ ਉਦੋਂ was like so old you know ਬੱਚੇ ਹੋ ਜਾਣਗੇ ਪੱਚੀ ਪੱਚੀ ਤੱਕ। ਸੋ ਇਹ ਇੱਕ ਸਾਡੀ ਕੰਡੀਸ਼ਨਿੰਗ ਬਣੀ ਹੋਈ ਹੈ ਐਂਡ it's like ਕੁੜੀਆਂ ਵੀ ਜੋ ਐਜੂਕੇਟਿਡ ਨੇ, ਉਹ ਵੀ ਸੋਚਦੀਆਂ ਨੇ, ਉਹ ਮਤਲਬ ਇਹ ਨਹੀਂ ਸੋਚਦੀਆਂ ਕਿ ਅਸੀਂ ਇੰਡੀਪੈਂਡੈਂਟ ਬਣਨਾ ਹੈ। ਉਹ ਵੀ, I'm not saying everybody, but ਕੁਝ ਲੋਕ ਹੈ, ਇਵਨ ਬੋਇਜ਼ ਸੋਚਦੇ ਆ ਕਿ ਬਸ ਅਸੀਂ ਵਿਆਹ ਕਰਾ ਲਈਏ, ਓ ਮਾਈ ਗॉड, ਪੱਚੀ ਸਾਲ ਦੇ ਹੋ ਗਏ, ਲੇਟ ਹੋ ਗਏ, ਹੁਣ ਅਸੀਂ ਵਿਆਹ ਕਰਾਉਣਾ ਹੈ। So it's like I think ਇਹ ਸਾਡੀ ਕੰਡੀਸ਼ਨਿੰਗ ਆ ਜੋ ਕਿ ਸਾਨੂੰ ਹੋਰ ਐਜੂਕੇਸ਼ਨ ਦੀ ਲੋੜ ਆ, ਅਵੇਅਰਨੈਸ ਦੀ ਲੋੜ ਆ। ਸੋ ਇਹ ਮਤਲਬ ਹੌਲੀ ਹੌਲੀ ਬਦਲਣਗੀਆਂ ਚੀਜ਼ਾਂ।
ਯਾ, ਤੁਹਾਡਾ ਨਜ਼ਰੀਆ ਕੀ ਹੈ ਕਿ ਕੁੜੀ ਕੁੜੀ ਲਈ ਵੀ ਮੈਂ ਕਹਿ ਰਹੀ ਹਾਂ, ਮੁੰਡੇ ਲਈ ਵੀ ਕੀ ਹੈ, ਜਾਂ ਕਿ ਕਦੋਂ ਦੋਨਾਂ ਨੂੰ ਕਰਨਾ ਚਾਹੀਦਾ?
ਕੁੜੀਆਂ ਤੇ ਮੁੰਡਿਆਂ ਲਈ, ਦੋਨਾਂ ਦੋਨਾਂ ਲਈ ਮੇਰੀ ਜੋ ਐਡਵਾਈਸ ਹੈ ਕਿ ਤੁਸੀਂ ਦੋਨੋਂ ਪਹਿਲਾਂ ਇੰਡੀਪੈਂਡੈਂਟ ਬਣੋ, and
ਯਾ ਯਾ ਬਿਲਕੁਲ।
ਜੀ।
boy and girl, and ਫਿਰ ਅਹ, ਵਿਆਹ ਬਾਰੇ ਸੋਚੋ।
ਜਿਵੇਂ ਉਹਨੇ ਅਮ, ਸ਼ਾਹਰੁਖ ਖਾਨ ਦੀ ਇੱਕ ਸੇਇੰਗ ਹੈ, ਉਹਨੇ ਕਿਹਾ, "First become a successful person," ਹਨਾ, "then become a philosopher," right? ਮਤਲਬ ਚੀਜ਼ਾਂ ਨੂੰ ਪਹਿਲਾਂ ਜਿਹੜਾ ਰੋਡ ਮੈਪ ਆ, ਉਹਨੂੰ ਫੋਲੋ ਕਰੋ, ਮਿਹਨਤ ਕਰਕੇ ਚੀਜ਼ਾਂ ਕਰਨੀਆਂ ਚਾਹੀਦੀਆਂ। ਉਸ ਤੋਂ ਬਾਅਦ ਆਪਾਂ ਕਿਸੇ ਨੂੰ ਕਹਿ ਸਕਦੇ ਹਾਂ ਕਿ ਇੱਦਾਂ, ਜਿੱਦਾਂ ਹੁਣ ਸਾਨੂੰ ਕੋਈ, ਅਸੀਂ ਇਹ ਨਹੀਂ ਕਹਿੰਦੇ ਅਸੀਂ ਬਹੁਤ ਸਕਸੈਸਫੁਲ ਹਾਂ, ਜਿੰਨਾ ਕੁ ਵੀ ਕੀਤਾ ਸੀ ਉਸ ਹਿਸਾਬ ਨਾਲ ਐਕਸਪੀਰੀਅੰਸ ਆਪਦੇ ਦੇ ਸਕਦੇ ਹਾਂ, ਵੰਡ ਸਕਦੇ ਹਾਂ। ਤੇ ਰਹੀ ਗੱਲ ਜਿਹੜੀ ਤੁਸੀਂ ਇਕੁਐਲਿਟੀ ਦੀ ਗੱਲ ਕੀਤੀ ਸੀ, ਇਕੁਅਲ ਮਾਪਦੰਡ ਹੋਣੇ ਚਾਹੀਦੇ ਆ ਦੋਨੇ ਪਾਸੇ ਹੀ। ਇੰਡੀਪੈਂਡੈਂਟ ਮੁੰਡੇ ਕੁੜੀਆਂ ਨੂੰ ਹੋਣਾ ਚਾਹੀਦਾ। ਸਭ ਤੋਂ ਪਹਿਲਾਂ ਇਹ ਸੋਚਣਾ ਚਾਹੀਦਾ ਕਿ ਅਸੀਂ ਸੈਲਫ ਡਿਪੈਂਡੈਂਟ ਆ, ਇੰਡੀਪੈਂਡੈਂਟ ਆ, ਫਿਰ ਸਾਰਾ ਕੁਝ ਹੀ ਸਹੀ ਹੋ ਜਾਊਗਾ ਜੇ ਸੋਚ ਸਹੀ ਹੋ ਜਾਵੇ। ਸੋ ਹੌਲੀ ਹੌਲੀ ਡਿਵੈਲਪ ਹੋ ਰਹੀ ਹੈ ਸੋਚ ਤੇ ਮੈਨੂੰ ਲੱਗਦਾ ਅੱਗੇ ਬਹੁਤ ਫਰਕ ਪੈ ਜਾਊਗਾ। ਜਿਹੜੀਆਂ ਕੁਰੀਤੀਆਂ ਸੀਗੀਆਂ ਸਮਾਜ ਦੀਆਂ, ਜਿਵੇਂ ਦਾਜ ਦੀ ਅਸੀਂ ਗੱਲ ਕਰਦੇ ਸੀ, ਡਾਊਰੀ ਸਿਸਟਮ ਬਹੁਤ ਘੱਟ ਗਿਆ ਹੈਗਾ, ਹਲੇ ਵੀ ਹੈ ਪਰ ਬਹੁਤ ਘੱਟ ਗਿਆ। ਹੌਲੀ ਹੌਲੀ ਮੈਨੂੰ ਲੱਗਦਾ ਜਦੋਂ ਐਜੂਕੇਸ਼ਨ ਆਊਗੀ, ਅਵੇਅਰਨੈਸ ਆਊਗੀ, ਹੌਲੀ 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 ਜਿਹੜੀਆਂ ਕਈ ਚੀਜ਼ਾਂ ਸਮਾਜ ਦੇ ਵਿੱਚ ਬਿਨਾਂ ਗੱਲ ਤੋਂ ਹੀ ਫਿਰਦੀਆਂ ਵੀ ਐਵੇਂ ਕੀਤੀਆਂ ਹੋਈਆਂ, ਉਹ ਤਾਂ ਘੱਟੋ ਘੱਟ ਹਟ ਜਾਣਗੀਆਂ।
ਯਾ, ਜਿੱਦਾਂ ਅ, ਜਿਵੇਂ ਤੁਸੀਂ ਕਿਹਾ ਕਿ ਨਾਈਨਟੀਜ਼ ਵਾਲੀ ਚੀਜ਼ ਹੈਗੀ ਹੈ, ਬਟ ਹਾਲੇ ਵੀ ਨਾ ਇੱਦਾਂ ਹੁੰਦਾ ਹੈ ਕਿ ਕਈ ਕੁੜੀਆਂ ਦਾ ਨਾ ਵਿਆਹ ਛੇਤੀ ਕਰ ਦਿੰਦੇ ਹੈ ਅਤੇ ਉਹ ਕੁਝ ਮਹੀਨੇ ਹੀ ਚੱਲਦੀ ਹੈ, because ਇੰਨੀ ਅ, ਇੱਕ ਮੈਚੋਰਿਟੀ ਲੈਵਲ ਨਹੀਂ ਹੁੰਦਾ। ਮੈਂ ਤੁਹਾਨੂੰ, ਤੁਸੀਂ ਬਹੁਤ ਐਕਸਪੀਰੀਅੰਸ ਲਾਈਫ ਦੇ ਦੇਖੇ ਹੈ, as a mother, as a wife, everything, as an actor.
ਯਾ, ਇਹ ਬੇਸਿਕਲੀ ਇੱਕ ਸਾਡੀ ਕੰਡੀਸ਼ਨਿੰਗ ਬਣੀ ਹੈ, ਜੋ ਕਿ ਮਤਲਬ ਮੇਰੀ ਵੀ ਕੰਡੀਸ਼ਨਿੰਗ ਸੀ। ਜਦੋਂ ਮੈਂ ਛੋਟੀ ਸੀ, ਮੈਂ ਸੋਚਿਆ ਸੀ ਕਿ ਪੱਚੀ ਤੱਕ ਮੈਂ ਸੁਪਰਸਟਾਰ ਬਣ ਜਾਊਂਗੀ, ਫਿਰ ਜਾਂ ਫਿਰ ਮੈਂ ਸਭ ਮੈਂ ਰਿਟਾਇਰ ਹੋ ਕੇ ਫਿਰ ਵਿਆਹ ਕਰੂੰਗੀ, because twenty-five ਉਦੋਂ was like so old you know ਬੱਚੇ ਹੋ ਜਾਣਗੇ ਪੱਚੀ ਪੱਚੀ ਤੱਕ। ਸੋ ਇਹ ਇੱਕ ਸਾਡੀ ਕੰਡੀਸ਼ਨਿੰਗ ਬਣੀ ਹੋਈ ਹੈ ਐਂਡ it's like ਕੁੜੀਆਂ ਵੀ ਜੋ ਐਜੂਕੇਟਿਡ ਨੇ, ਉਹ ਵੀ ਸੋਚਦੀਆਂ ਨੇ, ਉਹ ਮਤਲਬ ਇਹ ਨਹੀਂ ਸੋਚਦੀਆਂ ਕਿ ਅਸੀਂ ਇੰਡੀਪੈਂਡੈਂਟ ਬਣਨਾ ਹੈ। ਉਹ ਵੀ, I'm not saying everybody, but ਕੁਝ ਲੋਕ ਹੈ, ਇਵਨ ਬੋਇਜ਼ ਸੋਚਦੇ ਆ ਕਿ ਬਸ ਅਸੀਂ ਵਿਆਹ ਕਰਾ ਲਈਏ, ਓ ਮਾਈ ਗॉड, ਪੱਚੀ ਸਾਲ ਦੇ ਹੋ ਗਏ, ਲੇਟ ਹੋ ਗਏ, ਹੁਣ ਅਸੀਂ ਵਿਆਹ ਕਰਾਉਣਾ ਹੈ। So it's like I think ਇਹ ਸਾਡੀ ਕੰਡੀਸ਼ਨਿੰਗ ਆ ਜੋ ਕਿ ਸਾਨੂੰ ਹੋਰ ਐਜੂਕੇਸ਼ਨ ਦੀ ਲੋੜ ਆ, ਅਵੇਅਰਨੈਸ ਦੀ ਲੋੜ ਆ। ਸੋ ਇਹ ਮਤਲਬ ਹੌਲੀ ਹੌਲੀ ਬਦਲਣਗੀਆਂ ਚੀਜ਼ਾਂ।
ਯਾ, ਤੁਹਾਡਾ ਨਜ਼ਰੀਆ ਕੀ ਹੈ ਕਿ ਕੁੜੀ ਕੁੜੀ ਲਈ ਵੀ ਮੈਂ ਕਹਿ ਰਹੀ ਹਾਂ, ਮੁੰਡੇ ਲਈ ਵੀ ਕੀ ਕਹਿ ਰਹੀ ਹਾਂ, ਕਿ ਕਦੋਂ ਦੋਨਾਂ ਨੂੰ ਕਰਨਾ ਚਾਹੀਦਾ?
ਕੁੜੀਆਂ ਤੇ ਮੁੰਡਿਆਂ ਲਈ ਦੋਨਾਂ ਦੋਨਾਂ ਲਈ ਮੇਰੀ ਜੋ ਐਡਵਾਈਸ ਹੈ ਕਿ ਤੁਸੀਂ ਦੋਨੋਂ ਪਹਿਲਾਂ ਇੰਡੀਪੈਂਡੈਂਟ ਬਣੋ, and
ਯਾ ਯਾ ਬਿਲਕੁਲ।
ਜੀ।
boy and girl, and ਫਿਰ ਵਿਆਹ ਬਾਰੇ ਸੋਚੋ।
ਜਿਵੇਂ ਉਹਨੇ ਸ਼ਾਹਰੁਖ ਖਾਨ ਦੀ ਇੱਕ ਸੇਇੰਗ ਹੈ, ਉਹਨੇ ਕਿਹਾ, "First become a successful person," ਹਨਾ, "then become a philosopher," right? ਮਤਲਬ ਚੀਜ਼ਾਂ ਨੂੰ ਪਹਿਲਾਂ ਜਿਹੜਾ ਰੋਡ ਮੈਪ ਆ ਉਹਨੂੰ ਫੋਲੋ ਕਰੋ, ਮਿਹਨਤ ਕਰਕੇ ਚੀਜ਼ਾਂ ਕਰਨੀਆਂ ਚਾਹੀਦੀਆਂ, ਉਸ ਤੋਂ ਬਾਅਦ ਆਪਾਂ ਕਿਸੇ ਨੂੰ ਕਹਿ ਸਕਦੇ ਹਾਂ ਕਿ ਇੱਦਾਂ। ਜਿੱਦਾਂ ਹੁਣ ਸਾਨੂੰ ਕੋਈ, ਅਸੀਂ ਇਹ ਨਹੀਂ ਕਹਿੰਦੇ ਅਸੀਂ ਬਹੁਤ ਸਕਸੈਸਫੁਲ ਹਾਂ, ਜਿੰਨਾ ਕੁ ਵੀ ਕੀਤਾ ਸੀ ਉਸ ਹਿਸਾਬ ਨਾਲ ਐਕਸਪੀਰੀਅੰਸ ਆਪਦੇ ਦੇ ਸਕਦੇ ਹਾਂ, ਵੰਡ ਸਕਦੇ ਹਾਂ। ਤੇ ਰਹੀ ਗੱਲ ਜਿਹੜੀ ਤੁਸੀਂ ਇਕੁਐਲਿਟੀ ਦੀ ਗੱਲ ਕੀਤੀ ਸੀ, ਇਕੁਅਲ ਮਾਪਦੰਡ ਹੋਣੇ ਚਾਹੀਦੇ ਆ ਦੋਨੇ ਪਾਸੇ ਹੀ। ਇੰਡੀਪੈਂਡੈਂਟ ਮੁੰਡੇ ਕੁੜੀਆਂ ਨੂੰ ਹੋਣਾ ਚਾਹੀਦਾ। ਸਭ ਤੋਂ ਪਹਿਲਾਂ ਇਹ ਸੋਚਣਾ ਚਾਹੀਦਾ ਕਿ ਅਸੀਂ ਸੈਲਫ ਡਿਪੈਂਡੈਂਟ ਆ, ਇੰਡੀਪੈਂਡੈਂਟ ਆ, ਫਿਰ ਸਾਰਾ ਕੁਝ ਹੀ ਸਹੀ ਹੋ ਜਾਊਗਾ ਜੇ ਸੋਚ ਸਹੀ ਹੋ ਜਾਵੇ। ਸੋ ਹੌਲੀ ਹੌਲੀ ਡਿਵੈਲਪ ਹੋ ਰਹੀ ਹੈ ਸੋਚ ਤੇ ਮੈਨੂੰ ਲੱਗਦਾ ਅੱਗੇ ਬਹੁਤ ਫਰਕ ਪੈ ਜਾਊਗਾ। ਜਿਹੜੀਆਂ ਕੁਰੀਤੀਆਂ ਸੀਗੀਆਂ ਸਮਾਜ ਦੀਆਂ, ਜਿਵੇਂ ਦਾਜ ਦੀ ਅਸੀਂ ਗੱਲ ਕਰਦੇ ਸੀ, ਡਾਊਰੀ ਸਿਸਟਮ ਬਹੁਤ ਘੱਟ ਗਿਆ ਹੈਗਾ, ਹਲੇ ਵੀ ਹੈ ਪਰ ਬਹੁਤ ਘੱਟ ਗਿਆ। ਹੌਲੀ ਹੌਲੀ ਮੈਨੂੰ ਲੱਗਦਾ ਜਦੋਂ ਐਜੂਕੇਸ਼ਨ ਆਊਗੀ, ਅਵੇਅਰਨੈਸ ਆਊਗੀ, ਹੌਲੀ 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 ਜਿਹੜੀਆਂ ਕਈ ਚੀਜ਼ਾਂ ਸਮਾਜ ਦੇ ਵਿੱਚ ਬਿਨਾਂ ਗੱਲ ਤੋਂ ਹੀ ਫਿਰਦੀਆਂ ਵੀ ਐਵੇਂ ਕੀਤੀਆਂ ਹੋਈਆਂ, ਉਹ ਤਾਂ ਘੱਟੋ ਘੱਟ ਹਟ ਜਾਣਗੀਆਂ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।